ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਸਕਿਨ ਦੀ ਕਿਸੇ ਵੀ ਬਿਮਾਰੀ ਤੋਂ ਬਚਣ ਲਈ ਨਹਾਉਂਦੇ ਸਮੇਂ ਆਖਰ ਵਿੱਚ ਠੰਡਾ ਪਾਣੀ ਸਰੀਰ ਉੱਪਰ ਜ਼ਰੂਰ ਪਾਓ। ਨੰਬਰ ਦੋ, ਜ਼ਰੂਰੀ ਨਹੀਂ ਕਿ ਸਾਰੇ ਲੋਕ ਸਾਨੂੰ ਸਮਝ ਸਕਣ, ਕਿਉਂਕਿ ਤੱਕੜੀ ਬਸ ਭਾਰ ਦੱਸ ਸਕਦੀ ਹੈ, ਕੁਆਲਿਟੀ ਨਹੀਂ। ਨੰਬਰ ਤਿੰਨ, ਤੁਹਾਨੂੰ ਹਰ ਰੋਜ਼ ਸਵੇਰੇ ਖਾਲੀ ਪੇਟ ਹੀ ਨਹਾਉਣਾ ਚਾਹੀਦਾ ਹੈ, ਜਿਸ ਕਾ ਤਰ੍ਹਾਂ ਕਰਕੇ ਤੁਸੀਂ ਹਮੇਸ਼ਾ ਸਿਹਤਮੰਦ ਹੀ ਰਹੋਗੇ। ਨੰਬਰ ਚਾਰ, ਸਾਰਿਆਂ ਦੀ ਆਪਣੀ ਹੀ ਕਹਾਣੀ ਹੈ, ਕਿਨਾਰਿਆਂ 'ਤੇ ਬੈਠ ਕੇ ਅੰਦਾਜ਼ਾ ਨਹੀਂ ਲਾਇਆ ਕਰੋ। ਜਿਸ ਗੱਲ ਦਾ ਪੂਰਾ ਪਤਾ ਨਹੀਂ, ਉਸ ਨੂੰ ਨਾ ਦੱਸਿਆ ਕਰੋ। ਨੰਬਰ ਪੰਜ, ਆਯੁਰਵੇਦ ਦਾ ਕਹਿਣਾ ਹੈ ਕਿ ਇਕੱਠਾ ਖਾਣਾ ਖਾਣ ਨਾਲ ਪੇਟ ਵਿੱਚ ਜ਼ਹਿਰ ਬਣ ਜਾਂਦਾ ਹੈ, ਜਿਸ ਨਾਲ ਵਿਅਕਤੀ ਦੀ ਮੌਤ ਵੀ ਹੋ ਸਕਦੀ ਹੈ। ਇਸ ਲਈ ਖਾਣ ਤੋਂ ਬਾਅਦ ਸ਼ਹਿਦ ਦਾ ਸੇਵਨ ਕਦੇ ਵੀ ਨਾ ਕਰੋ। ਨੰਬਰ ਛੇ, ਉਹ ਇਸ ਤਰ੍ਹਾਂ ਦਾ ਹੈ, ਕੌਣ ਜਾਣਦਾ ਕੌਣ ਕਿਵੇਂ ਦਾ ਹੈ। ਨਾ ਕਿਸੇ ਦੀ ਜ਼ਿੰਦਗੀ ਵਿੱਚ ਝਾਕਿਆ ਕਰੋ। ਦੂਜਿਆਂ 'ਤੇ ਉਂਗਲੀ ਚੁੱਕਣ ਤੋਂ ਪਹਿਲਾਂ ਖੁਦ ਨੂੰ ਉਸ ਦੀ ਜਗ੍ਹਾ 'ਤੇ ਰੱਖ ਕੇ ਦੇਖੋ। ਸਭ ਦੀ ਆਪਣੀ ਆਪਣੀ ਜ਼ਿੰਦਗੀ ਹੈ ਅਤੇ ਆਪਣੀ ਆਪਣੀ ਕਹਾਣੀ ਹੈ। ਕਿਸੇ ਦੇ ਬੁੱਲ੍ਹਾਂ 'ਤੇ ਹਾਸਾ ਅਤੇ ਕਿਸੇ ਦੇ ਅੱਖਾਂ ਵਿੱਚ ਪਾਣੀ ਹੈ। ਦੀ ਬੇਇੱਜ਼ਤੀ ਨਾ ਕਿਸੇ ਦੀ ਬੇਇੱਜ਼ਤੀ ਨਾ ਕਰੋ, ਉਹ ਤੁਹਾਡੇ ਬੂਹੇ 'ਤੇ ਸਿਰਫ ਭੀਖ ਲੈਣ ਹੀ ਨਹੀਂ, ਸਗੋਂ ਅਸੀਸ ਦੇਣ ਲਈ ਵੀ ਆਉਂਦਾ ਹੈ। ਨੰਬਰ ਸੱਤ, ਮੇਥੀ ਦਾਣੇ ਖਾਣ ਨਾਲ ਗਲੇ ਦੀ ਤਕਲੀਫ ਅਤੇ ਬਲਗਮ ਦੀ ਬਿਮਾਰੀ ਬਿਲਕੁਲ ਹੀ ਠੀਕ ਹੋ ਜਾਂਦੀ ਹੈ। ਨੰਬਰ ਅੱਠ, ਕਿਸੇ ਦੀ ਗਰੀਬੀ ਨੂੰ ਦੇਖ ਕੇ ਰਿਸ਼ਤਾ ਨਾ ਤੋੜੋ, ਕਿਉਂਕਿ ਜਿੰਨਾ ਮਾਨ ਸਨਮਾਨ ਗਰੀਬ ਦੇ ਘਰ ਵਿੱਚ ਮਿਲਦਾ ਹੈ, ਉਨਾ ਅਮੀਰ ਦੇ ਘਰ ਵਿੱਚ ਨਹੀਂ ਮਿਲਦਾ। ਨੰਬਰ ਨੌ, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਜ਼ਿਆਦਾ ਤੋਂ ਜ਼ਿਆਦਾ ਬੇਹੀ ਰੋਟੀ ਰੋਟੀ ਦੇ ਨਾਲ ਪਿਆਜ਼ ਦਾ ਸੇਵਨ ਕਰੋ ਅਤੇ ਪਾਣੀ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਓ। ਨੰਬਰ ਦਸ, ਹਮੇਸ਼ਾ ਨਿਮਰਤਾ ਨਾਲ ਬੋਲੋ, ਕਿਉਂਕਿ ਜ਼ਬਾਨ ਦਾ ਖਰਾਬ ਹੋਣਾ ਦਿਮਾਗ ਖਰਾਬ ਹੋਣ ਦੇ ਲੱਛਣ ਹਨ। ਨੰਬਰ ਗਿਆਰਾਂ, ਅਖਰੋਟ ਦਾ ਸੇਵਨ ਕਰਨ ਵਾਲੇ ਇਨਸਾਨ ਨੂੰ ਕਦੇ ਵੀ ਸਾਹ ਤਕਲੀਫ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਬਾਰਾਂ, ਕੋਸ਼ਿਸ਼ ਕਰੋ ਕਿ ਜ਼ਿੰਦਗੀ ਦਾ ਹਰ ਪਲ ਚੰਗਾ ਹੀ ਨਿਕਲੇ, ਕਿਉਂਕਿ ਜ਼ਿੰਦਗੀ ਰਹੇ ਜਾਂ ਨਾ ਰਹੇ, ਪਰ ਚੰਗੀਆਂ ਯਾਦਾਂ ਹਮੇਸ਼ਾ ਹੀ ਜਿਉਂਦੀਆਂ ਰਹਿੰਦੀਆਂ ਹਨ। ਹਨੇਰੇ ਵਿੱਚ ਪਰਛਾਵਾਂ, ਬੁਢਾਪੇ ਵਿੱਚ ਸਰੀਰ ਅਤੇ ਮਈਆਂ ਵਿੱਚ ਆਖਰੀ ਪਲਾਂ ਵਿੱਚ ਕਿਸੇ ਦਾ ਸਾਥ ਨਹੀਂ ਦਿੰਦੀ। ਨੰਬਰ ਬਾ ਤੇਰ੍ਹਾਂ, ਜੇਕਰ ਕੰਮ ਦੇ ਦੌਰਾਨ ਨੀਂਦ ਆਉਣ ਲੱਗੇ ਜਾਂ ਫਿਰ ਸੁਸਤੀ ਹੋ ਜਾਵੇ ਤਾਂ ਅਦਰਕ ਵਾਲਾ ਪਾਣੀ ਪੀਓ, ਫਾਇਦਾ ਤੁਸੀਂ ਆਪ ਦੇਖਣਾ। ਨੰਬਰ ਚੌਦਾਂ।
ਜ਼ਿਆਦਾ ਦੇਣ ਦਾਨ ਦੇਣ ਵਾਲਾ ਹਮੇਸ਼ਾ ਤੋਂ ਠੱਗਿਆ ਗਿਆ ਹੈ, ਫਿਰ ਚਾਹੇ ਪ੍ਰੇਮ ਹੋਵੇ, ਸਾਥ ਹੋਵੇ, ਸਮਾਂ ਹੋਵੇ ਜਾਂ ਵਿਸ਼ਵਾਸ। ਨੰਬਰ ਪੰਦਰਾਂ, ਜੇਕਰ ਤੁਸੀਂ ਮੱਛਰਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਤਾਂ ਕਮਰੇ ਵਿੱਚ ਇਲਾਇਚੀ ਦੇ ਸ਼ਰਤਾਂ ਨੂੰ ਰੱਖ ਦਿਓ, ਮੱਛਰ ਆਉਣਾ ਬੰਦ ਹੋ ਜਾਣਗੇ। ਨੰਬਰ ਸੋਲਾਂ, ਤਕਲੀਫਾਂ ਦਿਨ ਬਣਾਉਂਦੀਆਂ ਨੇ ਤੇ ਤਾਨੇ ਜ਼ਿੰਦਗੀ। ਨੰਬਰ ਸਤਾਰਾਂ, ਪਿਆਜ਼ ਦਾ ਰਸ ਵਾਲਾਂ ਉੱਪਰ ਲਗਾਉਣ ਨਾਲ ਵਾਲ ਝੜਨਾ ਬਿਲਕੁਲ ਹੀ ਬੰਦ ਹੋ ਜਾਂਦੇ ਹਨ। ਨੰਬਰ ਅਠਾਰਾਂ, ਮੰਨਿਓ ਮੰਨਿਓ ਦੀ ਇੱਕ ਗੱਲ ਮੈਨੂੰ ਅੱਜ ਵੀ ਪਸੰਦ ਹੈ ਕਿ ਹਿੰਮਤ ਰਹਿਮਤ ਨਾਲ ਹਾਰੋ, ਪਰ ਹਿੰਮਤ ਕਦੇ ਨਾ ਹਾਰੋ। ਨੰਬਰ ਉੱਨੀ, ਨਿੰਬੂ ਦੇ ਛਿਲਕਿਆਂ ਦੇ ਪਾਊਡਰ ਵਿੱਚ ਨਮਕ ਮਿਲਾ ਕੇ ਬਰੱਸ਼ ਕਰਨਾ ਦੰਦਾਂ ਦਾ ਪੀਲਾਪਨ ਦੂਰ ਹੋ ਜਾਂਦਾ ਹੈ। ਨੰਬਰ ਵੀਹ, ਕਿਸੇ ਦੀਆਂ ਗਲਤੀਆਂ ਮਾਫ਼ ਕੀਤੀਆਂ ਜਾ ਸਕਦੀਆਂ ਨੇ ਤੇ ਨੇ ਚਲਾਕੀਆਂ ਤੇ ਧੋਖੇਬਾਜ਼ੀਆਂ ਕਦੇ ਨਹੀਂ। ਨੰਬਰ ਇੱਕੀ, ਸਾਗ ਵਿੱਚ ਮੱਖਣ ਪਾ ਕੇ ਖਾਣ ਨਾਲ ਰਾਤ ਨੂੰ ਵਾਰ-ਵਾਰ ਪਿਸ਼ਾਬ ਆਉਣ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਬਾਈ, ਲੋਕਾਂ ਦੂਜਿਆਂ ਨੂੰ ਤਾਂ ਬੁਰਾ ਇਸ ਤਰ੍ਹਾਂ ਕਹਿੰਦੇ ਨੇ ਜਿਵੇਂ ਖੁਦ ਗੰਗਾ ਜਲ ਨਾਲ ਧੋਤੇ ਹੋਣ। ਨੰਬਰ ਤੇਈ, ਕਾਲੀ ਮਿਰਚ ਅਤੇ ਮਿਸ਼ਰੀ ਬਰਾਬਰ ਮਾਤਰਾ ਵਿੱਚ ਲੈ ਕੇ ਪੀਸ ਲਓ। ਹਰ ਰੋਜ਼ ਇੱਕ ਕੱਪ ਦੁੱਧ ਦੇ ਨਾਲ ਖਾਣ ਨਾਲ ਦਿਲ ਦਿਨ ਵਿੱਚ ਦੋ ਵਾਰ ਇਸ ਦਾ ਸੇਵਨ ਕਰੋ, ਇਸ ਨਾਲ ਦਿਮਾਗ ਦੀ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ ਚੌਵੀ, ਸਿਖਾਉਣ ਲਈ ਨਾ ਕੋਈ ਸਮਾਂ ਹੁੰਦਾ ਹੈ ਸੋਰੀ ਸਿਖਾਉਣ ਲਈ ਨਾ ਕੋਈ ਸਮਾਂ ਹੁੰਦਾ, ਨਾ ਕੋਈ ਸ਼ਖਸ। ਵਿਅਕਤੀ ਆਪਣੇ ਨਾਲ ਹੋਈਆਂ ਘਟਨਾਵਾਂ ਤੋਂ ਸਭ ਤੋਂ ਜ਼ਿਆਦਾ ਸਿੱਖਦਾ ਹੈ। ਨੰਬਰ ਪੱਚੀ, ਜ਼ਖਮ ਉੱਪਰ ਫਟਕੜੀ ਦਾ ਚੂਰਨ ਲਗਾਉਣ ਨਾਲ ਜ਼ਖਮ ਖੂਨ ਸੋਰੀ ਖੂਨ ਦਾ ਵਹਿਣਾ ਬੰਦ ਹੋ ਜਾਂਦਾ ਹੈ। ਨੰਬਰ ਛੱਬੀ, ਉਧਾਰ 'ਤੇ ਪਿਆਰ ਸਿਰਫ ਉਹਨਾਂ ਨੂੰ ਦਿਓ ਜੋ ਵਾਪਸ ਵੀ ਦੇ ਸਕਣ। ਨੰਬਰ ਸਤਾਈ, ਤੇਲ ਨੂੰ ਗਰਮ ਕਰਕੇ ਚਿਹਰੇ ਉੱਪਰ ਮਸਲਿਆਂ ਨਾਲ ਚਿਹਰੇ ਦੀ ਤਾਕਤ ਬਿਲਕੁਲ ਖਤਮ ਹੋ ਜਾਂਦੀ ਹੈ। ਨੰਬਰ ਅਠਾਈ, ਸਮੇਂ ਦੀ ਚਪੇੜ ਗੱਲ੍ਹ 'ਤੇ ਨਹੀਂ, ਸਿੱਧੀ ਤੁਹਾਡੀ ਜ਼ਿੰਦਗੀ ਦੀਆਂ ਖੁਸ਼ੀਆਂ 'ਤੇ ਲੱਗਦੀ ਹੈ। ਨੰਬਰ ਉਣੱਤੀ, ਰਾਤ ਨੂੰ ਸੌਣ ਤੋਂ ਪਹਿਲਾਂ ਖਰੜ ਦਾ ਮੁਰੱਬਾ ਖਾਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਤੀਹ, ਖਾਮੋਸ਼ ਬੈਠੀ ਹਾਂ ਤਾਂ ਲੋਕ ਕਹਿੰਦੇ ਨੇ ਉਦਾਸੀ ਚੰਗੀ ਨਹੀਂ ਹੁੰਦੀ ਤੇ ਥੋੜ੍ਹਾ ਜਿਹਾ ਹੱਸ ਪਈ ਤਾਂ ਲੋਕ ਮੁਸਕਰਾਉਣ ਦੀ ਵਜ੍ਹਾ ਪੁੱਛ ਲੈਂਦੇ ਨੇ। ਨੰਬਰ ਇਕੱਤੀ, ਸੌਣ ਤੋਂ ਪਹਿਲਾਂ ਜਿਸ ਪਾਤਰ 'ਤੇ ਵੀ ਤੁਸੀਂ ਜਿਹੜੀ ਜਮਾ ਦਹੀਂ ਜਮਾਉਣਾ ਚਾਹੁੰਦੇ ਹੋ, ਉਸ ਬਰਤਨ ਵਿੱਚ ਥੋੜ੍ਹਾ ਜਿਹਾ ਫਟਕੜੀ ਦਾ ਚੂਰਨ ਲਗਾ ਦਿਓ। ਇਸ ਨਾਲ ਦਹੀਂ ਖੱਟਾ ਵੀ ਨਹੀਂ ਹੋਵੇਗਾ ਅਤੇ ਜ਼ਿਆਦਾ ਗਾੜ੍ਹਾ ਵੀ ਜੰਮੇਗਾ। ਨੰਬਰ ਬੱਤੀ, ਤੁਸੀਂ ਕਿਸੇ ਨੂੰ ਤਦ ਤੱਕ ਨਹੀਂ ਸਮਝ ਸਕਦੇ ਜਦ ਤੱਕ ਸਾਹਮਣੇ ਵਾਲਾ ਸਮਝਾਉਣਾ ਚਾਹੁੰਦਾ ਸਮਝਣਾ ਚਾਹੁੰਦਾ ਹੋਵੇ। ਨੰਬਰ ਤੇਤੀ, ਉੱਪਰ ਫੇਸ ਉੱਪਰ ਜੇਕਰ ਫਿੰਸੀਆਂ ਹੋ ਜਾਣ ਤਾਂ ਪਰਸ ਦਾ ਟੁਕੜਾ ਮਲੋ, ਬਰਫ਼ ਦਾ ਟੁਕੜਾ ਮਲੋ। ਨੰਬਰ ਚੌਂਤੀ, ਬਹੁਤ ਮੁਸ਼ਕਿਲ ਹੈ ਸਮਝਣ ਜ਼ਿੰਦਗੀ ਨੂੰ, ਜਦੋਂ ਤੂੰ ਮਿਲੀ ਤਾਂ ਹਰ ਪਲ ਬਦਲ ਰਹੀ ਹੈ। ਨੰਬਰ ਪੈਂਤੀ, ਖਜੂਰ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਹਾਜ਼ਮਾ ਵਿਗੜ ਜਾਂਦਾ ਹੈ। ਨੰਬਰ ਛੱਤੀ, ਦੀ ਵਜ੍ਹਾ ਨਾਲ ਸਰਹੱਦ ਸਰਹੱਦਾਂ 'ਤੇ ਇਲਜ਼ਾਮ ਹੈ ਬਟਵਾਰੇ ਦਾ। ਲੋਕਾਂ ਮੁੱਦਤਾਂ ਤੋਂ ਇੱਕ ਘਰ ਵਿੱਚ ਹੀ ਅਲੱਗ ਰਹਿੰਦੇ ਹਨ। ਨੰਬਰ ਸੈਂਤੀ, ਮਸੂੜਿਆਂ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਗਰੱਟੀ ਦਾ ਸੇਵਨ ਨਿਯਮਤ ਮਾਤਰਾ ਵਿੱਚ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਅਠੱਤੀ, ਖੁਸ਼ੀ ਤਕ ਤਕਦੀਰ 'ਚ ਨਹੀਂ ਹੋਣੀ ਚਾਹੀਦੀ, ਤਸਵੀਰਾਂ 'ਚ ਤਾਂ ਹਰ ਕੋਈ ਸੌਰੀ ਖੁਸ਼ੀ ਤਕਦੀਰ ਵਿੱਚ ਹੋਣੀ ਚਾਹੀਦੀ ਹੈ, ਤਸਵੀਰਾਂ ਵਿੱਚ ਤਾਂ ਹਰ ਕੋਈ ਹੀ ਹੱਸ ਲੈਂਦਾ ਹੈ। ਨੰਬਰ ਉਣੰਜਾ, ਗੁੜ ਗੁੜ ਨੂੰ ਗਰਮ ਕਰਕੇ ਖਾਣ ਨਾਲ ਤੁੱਤਰਪਲ ਮਸ ਮਸਲਣ ਨਾਲ ਪੀੜ ਦਾ ਪੇਟ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ ਚਾਲੀ, ਹਰ ਆਦਮੀ ਆਪਣੀ ਜ਼ਿੰਦਗੀ ਵਿੱਚ ਹੀਰੋ ਹੈ, ਬਸ ਕੁਝ ਲੋਕਾਂ ਦੀਆਂ ਫਿਲਮਾਂ ਰਿਲੀਜ਼ ਨਹੀਂ ਹੁੰਦੀਆਂ। ਨੰਬਰ ਇਕਤਾਲੀ, ਜੇਕਰ ਤੁਹਾਡੇ ਮੁੱਲਾਂ ਬੁੱਲ੍ਹਾਂ ਦਾ ਰੰਗ ਬਦਲ ਰਿਹਾ ਹੋਵੇ ਤਾਂ ਨਜ਼ਰ ਆਉਣ ਲੱਗ ਰਿਹਾ ਹੋਵੇ ਤਾਂ ਇਹ ਤੁਹਾਡੀ ਸਿਹਤ ਲਈ ਚੰਗਾ ਨਹੀਂ। ਨੰਬਰ ਬਿਆਲੀ, ਸਭ ਕੁਝ ਮਿਲ ਜਾਵੇ ਤਾਂ ਜੀਣ ਦਾ ਕੀ ਮਜ਼ਾ, ਜਿਊਣ ਲਈ ਤਾਂ ਇੱਕ ਕਮੀ ਹੀ ਜ਼ਰੂਰੀ ਹੈ। ਨੰਬਰ ਤਰਤਾਲੀ, ਬਦਾਮ ਦਾ ਪੇਟ ਧੁੰਨੀ ਤੇਲ ਧੁੰਨੀ ਵਿੱਚ ਲਗਾਉਣ ਨਾਲ ਪੇਟ ਹੌਲੀ ਹੌਲੀ ਖਤਮ ਪੇਟ ਦਰਦ ਹੌਲੀ ਹੌਲੀ ਖਤਮ ਹੋ ਜਾਂਦਾ। ਚਰਨਾਂ ਵਿੱਚ ਕੰਮੇ ਦਾ ਪਿਆਸਾ ਘੱਟ ਲੱਗਦੇ ਹਨ ਅਤੇ ਨੂੰਹਾਂ ਨੂੰ ਵੀ। ਪੰਜਾਹ। ਨੰਬਰ ਚੁਤਾਲੀ, ਉਮਰ ਭਰ ਬਣੇ ਰਹਿਣਗੇ ਲੋਕ ਦੋਸਤ ਤੁਹਾਡੇ, ਉਮਰ ਭਰ ਤੁਸੀਂ ਲੋਕਾਂ ਦੇ ਕੰਮ ਆਉਂਦੇ ਰਹੋ। ਨੰਬਰ ਪੰਤਾਲੀ, ਸੀਸ ਸਰ੍ਹਾਣਿਆਂ ਦੇ ਕਵਰ ਨੂੰ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਧੋਵੋ, ਇਸ ਨਾਲ ਚਿਹਰੇ 'ਤੇ ਝੁਰੜੀਆਂ ਨਹੀਂ ਪੈਣਗੀਆਂ। ਨੰਬਰ ਛਿਆਲੀ, ਜ਼ਮਾਨੇ ਦੀਆਂ ਗੱਲਾਂ ਤੇ ਲੋਕਾਂ ਦੇ ਚਿਹਰੇ ਜਦ ਵੀ ਦੇਖੋ ਬਦਲੇ ਹੋਏ ਹੀ ਮਿਲਣਗੇ। ਨੰਬਰ ਸੰਤਾਲੀ, ਹਜ਼ਾਰਾਂ ਰੋਜ਼ਾਨਾ ਸਵੇਰੇ ਉੱਠਣ ਸਾਰ ਉਹਨਾਂ ਨੂੰ ਰੋਜ਼ਾਨਾ ਸਵੇਰੇ ਉੱਠਣ ਸਾਰ ਵਾਲਾਂ ਵਿੱਚ ਕੰਘੀ ਕਰਨ ਨਾਲ ਵਾਲ ਮਜ਼ਬੂਤ ਹੁੰਦੇ ਹਨ। ਨੰਬਰ ਅਠਤਾਲੀ, ਉਹ ਹੱਥ ਸਿੱਖਿਓ ਬਹੁਤ ਅਨਮੋਲ ਹੁੰਦੇ ਹਨ ਜੋ ਤੁਹਾਨੂੰ ਵਕਤ ਸਹਾਰਾ ਦੇਣ, ਜਦੋਂ ਤੁਸੀਂ ਵਿਖਰ ਰਹੇ ਹੋ ਉਹਨਾਂ ਨੂੰ ਕਦੇ ਨਾ ਛੱਡੋ। ਨੰਬਰ ਉਣੰਜਾ।
ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣਾ ਚਿਹਰਾ ਧੋ ਕੇ ਧੋਣ ਦੀ ਆਦਤ ਪਾ ਲੈਂਦੇ ਹੋ ਤਾਂ ਇਹ ਹਲਾ ਹਰ ਤੁਹਾਡੇ ਚਿਹਰੇ ਦੇ ਚਮਕ ਤੇ ਨਿਖਾਰ ਆ ਜਾਂਦਾ ਹੈ। ਨੰਬਰ ਪੰਜਾਹ, ਜ਼ਿੰਦਗੀ ਜਿਊਣ ਵਾਲੇ ਜੀ ਹੀ ਲੈਂਦੇ ਹਨ ਸ਼ਾਨ ਤੇ ਸੜਨ ਵਾਲੇ ਤੇ ਸੜ ਕੇ ਰਾਖ ਹੋ ਜਾਂਦੇ ਹਨ ਸ਼ਮਸ਼ਾਨ ਦੇ ਵਿੱਚ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।